ਵੀ ਨਿਊ ਹਾਲੈਂਡ ਹੋਵੇ ਸਪੈਸ਼ਲ ਐਡੀਸ਼ਨ ਦੇ ਵਿੱਚ, ਤਾਂ ਫਿਰ ਸਪੈਸ਼ਲੀ ਟਰੈਕਟਰ ਹੈ ਬਾਈ।
ਸਪੈਸ਼ਲ ਐਡੀਸ਼ਨ ਦੇ ਵਿੱਚ। ਹਾਂਜੀ ਹਾਂਜੀ ਇਹ ਅਠਾਰਾਂ ਮਾਡਲ ਆ ਬਾਈ ਜੀ, ਉੱਨੀ ਦੀ ਕਾਪੀ ਆ।
ਇਹ ਕਿੰਨਾ ਮਾਡਲ ਆ?
ਐਫ ਦੇ ਨਵੇਂ ਪਤੇ ਸੋਹਣੇ ਲੱਗਦੇ ਸਾਨੂੰ ਵੀ, ਵੇਟ ਲਾਏ ਹੋਏ ਨੇ ਬੰਦੇ ਨੇ।
ਅੱਛਾ,
ਇਹ ਦਾਗ ਜੇ ਜ਼ਰੂਰ ਨੇ, ਹਜੇ ਅਸੀਂ ਧੋਇਆ ਵੀ ਨਹੀਂ ਹੈਗਾ।
ਠੀਕ ਹੈ,
ਲਾ ਕੇ ਚੱਲੋ ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਕਰਦੇ ਆ।
ਓਕੇ।
ਵਾਰੀ ਲੈ ਜਾਂਦਾ ਬਾਈ, ਬਰਨਾਲੇ ਦੇ ਹੋ ਗਏ, ਬਠਿੰਡੇ ਦੇ ਹੋ ਗਏ, ਆਪਣੇ ਭਰਾਵਾਂ ਵਾਂਗਾ ਬਾਈ, ਬਹੁਤ ਸਾਲਾਂ ਤੋਂ ਆਉਂਦੇ ਆ।
ਅੱਛਾ ਜੀ, ਤੇ ਬਈ ਤਿੰਨ ਲੱਖ ਵੀਹ ਹਜ਼ਾਰ ਤਾਂ ਡਿਮਾਂਡ ਆ, ਬਾਕੀ ਮੌਕੇ ਤੇ ਵੀ ਮਾਣ ਤਾਣ ਹੋਊ।
ਹਾਂਜੀ, ਸੌ ਛੂ ਦਾ ਪੂਰਾ ਨਵਾਂ। ਹਾਂਜੀ, ਕਰ ਦਾਂਗੇ ਬਾਈ, ਜੇ ਮੈਂ ਤੁਹਾਡਾ ਨਾਮ ਲਊ ਕੋਈ ਹੋਰ ਵੱਧ ਵੀ ਕਰ ਦਾਂਗੇ।
ਅੱਠ ਮਾਡਲ ਆ, ਪੰਜਾਬ ਦਾ ਨੰਬਰ ਆ, ਸਵਰਾਜ ਟਰੈਕਟਰ ਇਹ, ਹਨਾ।
ਹਾਂਜੀ,
ਲਓ ਵੀ ਸੱਜਣੋ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਅੱਜ ਦੁਬਾਰਾ ਨਾ ਫੇਰ ਪਹੁੰਚ ਗਏ ਆਪਾਂ ਦਿੱਤੂਪੁਰ ਜੱਟਾਂ ਦੇ ਵਿੱਚ ਬਾਈ ਸਾਡੇ ਸੱਤੇ ਉਰਿਆਂ ਲਵੇ।
ਆ ਜਾ ਉਰੇ, ਵੀਡੀਓ ਤਾਂ ਬਣਵਾ ਲਾ ਹੈਂ।
ਸੱਜਣੋ, ਪਹਿਲਾਂ ਵੀਡੀਓ ਕੀਤੀ ਸੀ, ਤੁਸੀਂ ਬੜਾ ਜਿਵੇਂ ਕਹਿ ਦਈਏ ਭਰਮਾ ਹੰਗਾਰਾ ਦਿੱਤਾ। ਜਿੰਨੇ ਵੀ ਟਰੈਕਟਰ ਬਾਈ ਉਰਿਆਂ ਲਵੇ ਹੈਗੇ ਸੀ, ਸਾਰੇ ਦਿਨਾਂ ਦੇ ਹਿਸਾਬ ਨਾਲ ਹੀ ਬਿਲਕੁਲ ਜਾਇਜ਼ ਰੇਟ 'ਚ ਬਾਈ ਉਰਾਂ ਨੇ ਦਿੱਤੇ ਸੀ। ਤੇ ਉਸੇ ਤਰ੍ਹਾਂ ਪਤਾ ਨਹੀਂ ਕਿੰਨੇ ਕੁ ਟਰੈਕਟਰ ਬਾਈ ਲੈ ਕੇ ਆਏ ਆ, ਦੁਬਾਰੇ ਖੁੱਲ ਕੇ ਜਾਣਕਾਰੀ ਲੈਣੇ ਅੱਜ। ਬਾਕੀ ਬਾਈ ਉਰਾਂ ਨਾਲ ਕਰਦੇ ਆ ਗੱਲਬਾਤ। ਕੀ ਹਾਲ ਨੇ ਵੀਰੇ, ਠੀਕ ਹੋ?
ਆਓ ਜੀ ਭੱਟੀ ਸਾਹਿਬ, ਬਹੁਤ ਵਧੀਆ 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 ਵੀਰੇ।
ਪਹਿਲਾਂ ਨਾ ਬਹੁਤ ਭਰਾਵਾਂ ਦੇ ਫੋਨ ਆਏ, ਕਹਿੰਦੇ ਬਾਈ ਸਿਰਫ ਪੰਜ ਚਾਰ ਹਜ਼ਾਰ ਨਫੇ ਨਾਲ ਹੀ ਟਰੈਕਟਰ ਦੇ ਦਿੰਦਾ।
ਹਾਂ ਬਾਈ, ਇਦਾਂ ਹੀ ਆ ਫਿਰ, ਹੋਰ ਹੁਣ ਬਾਹਲੀ ਕਮਾਈ ਨਹੀਂ ਰਹੀ ਵੀਰੇ ਹੁਣ ਕੰਮਾਂ 'ਚ, ਬਾ ਪੰਜ ਚਾਰ ਹਜ਼ਾਰ ਬਚ ਜੇ ਬਹੁਤ ਆ।
ਏਦਾਂ ਹੀ ਆ। ਅੱਛਾ, ਠੀਕ ਹੈ। ਤੇ ਹੁਣ ਆਪਾਂ ਅੱਜ ਕਿੰਨੇ ਟਰੈਕਟਰ ਦਿਖਾਉਣੇ ਆ ਬਾਈ?
ਹਾਂਜੀ ਹਾਂ, ਟਰੈਕਟਰ ਆਪਾਂ ਦਿਖਾਣੇ ਆ ਪੰਦਰਾਂ ਸੋਲਾਂ ਦਿਖਾ ਦਾਂਗੇ ਬਾਈ।
ਪੰਦਰਾਂ ਸੋਲਾਂ ਟਰੈਕਟਰ। ਤੇ ਸ਼ੁਰੂਆਤ ਕਿਹੜੇ ਤੋਂ ਕਰਦੀ ਹੈ?
ਹਾਂਜੀ ਬਾਈ ਜੀ, ਜਿਹੜੇ ਤੋਂ ਤੁਹਾਡਾ ਦਿਲ ਕਰਦਾ ਬਾਈ ਜੀ, ਚਾਹੇ ਸਵਰਾਜ ਤੋਂ ਹੀ ਕਰ ਦੋ।
ਇਧਰਲੇ ਪਾਸੇ ਹੈ ਨਾ, ਅੱਠ ਸੌ ਪਚਵੰਜਾ ਤੋਂ।
ਹਾਂ, ਲੋਕਾਂ ਦੀ ਪਹਿਲੀ ਚੁਆਇਸ ਆ ਬਾਈ।
ਹਾਂ, ਬਾਕੀ ਹੋਰ ਵੀ ਆ ਬਾਈ, ਹਰੇਕ ਦੇ ਦਿਲ 'ਚ ਚਾਹਨਾ ਹੁੰਦੀ ਆ ਵੀ ਯਾਰ ਟਰੈਕਟਰ ਘਰੇ ਸਵਰਾਜ ਹੋਵੇ, ਹਨਾ ਜਿਵੇਂ।
ਬਿਲਕੁਲ ਬਿਲਕੁਲ, ਬਹੁਤ ਵਧੀਆ ਟਰੈਕਟਰ ਨੇ ਬਾਈ ਜੀ।
ਹਾਂ ਉਸਤਾਦ, ਕਿੰਨਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂਜੀ ਹਾਂਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਹਜੇ ਪੰਪ ਪੰਪ ਸਾਰੇ ਸੀਲਡ ਨੇ, ਸੋਹਣਾ ਟਰੈਕਟਰ ਆ।
ਹਾਂਜੀ, ਅੱਛਾ, ਠੀਕ ਆ।
ਟਾਇਰ ਟੂਰ ਦੇਖ ਲਓ, ਅੱਸੀ ਪੈਸੇ ਟਾਇਰ ਨੇ, ਪਚੱਤਰ ਅੱਸੀ ਪੈਸੇ, ਕਿਰਲੋਸਕਰ ਇੰਜਣ ਵਾਲਾ ਵੀਰੇ ਇਹ।
ਹੂੰ, ਅਸਾਂ ਹੀ ਕਿਰਲੋਸਕਰ ਇੰਜਨ ਦੇ ਵਿੱਚ ਹੈ।
ਹਾਂਜੀ, ਇਹਦੀ ਡਿਮਾਂਡ ਵੱਧ ਆ, ਕਿਰਲੋਸਕਰ ਇੰਜਣ ਵਿੱਚ ਆ।
ਠੀਕ ਹੈ। ਤੇ ਉਸਤਾਦ, ਇਹਦਾ ਜੇ ਨੰਬਰ ਦੀ ਗੱਲ ਕਰੀਏ, ਕਿੱਥੋਂ ਦਾ ਹੈ?
ਨੰਬਰ ਪੰਜਾਬ ਆ ਜੀ, ਆਪਣੇ ਲੋਕਲ ਹੀ ਆ।
ਪੰਜਾਬ ਦਾ ਨੰਬਰ ਹੈ।
ਹਾਂਜੀ,
ਕਿ ਇਹ ਕਿਹੜੀ ਪਾਰਟੀ ਦੇ ਨਾਮ ਹੋਊ?
ਇਹ ਦੂਜੀ ਪਾਰਟੀ ਦੇ ਨਾਮ ਆ।
ਸੈਕੰਡ ਪਾਰਟੀ ਦਾ ਨਾਮ ਆ।
ਹਾਂਜੀ, ਸੈਕੰਡ ਪਾਰਟੀ ਦੇ ਨਾਮ ਆ, ਪਰ ਟਰੈਕਟਰ ਬਹੁਤ ਸਾਂਭਿਆ ਹੋਇਆ ਬਾਈ,
ਓਕੇ। ਤੇ ਵੱਡੀ ਗੱਲ ਸੱਜਣੋ ਤੁਹਾਨੂੰ ਮੈਂ ਹੋਰ ਦੱਸਦਾ, ਕਿਉਂਕਿ ਇਹ ਭਰਾ ਲਵੇ ਜਿੱਦਾਂ ਵੀ ਟਰੈਕਟਰ ਆਜੂ ਉਹਨੇ ਇਹਨੂੰ ਉਦਾਂ ਹੀ ਦੇ ਦੇਣਾ ਹੁੰਦਾ। ਕੋਈ ਮਤਲਬ ਇਹ ਨਹੀਂਗਾ ਵੀ ਤਿਆਰ ਕਰਾਉਂਦੇ ਆ।
ਬਹੁਤ ਉੱਦਾਂ ਹੀ ਬਾਈ।
ਤੇ ਤੁਹਾਨੂੰ ਹੋਰ ਦਿਖਾਉਣਾ ਨਾ ਨਹੀਂ।
ਨਾ ਬਾਈ, ਤਿਆਰ ਤੂਰ ਨਹੀਂ ਕਰਾਉਂਦੇ ਆਪਾਂ, ਜੋ ਚੀਜ਼ਾਂ ਹੈਗੀਆਂ ਦੇਖ ਲਓ ਉਹਨਾਂ ਹੀ ਇਦਾਂ ਉਦਾਂ ਹੀ ਦੇ ਦੇਣਾ ਆਪਾਂ ਤਾਂ ਬਾਈ ਜੀ।
ਹਾਂ, ਜਿਵੇਂ ਆਹ ਨਾਰਮਲ ਟੈਂਟ ਹੈ, ਇਹ ਸਿਰਫ ਨਾ ਮੇਰੇ ਹਿਸਾਬ ਨਾਲ ਸੌ ਡੇਢ ਸੌ ਦੀ ਗੱਲ ਹੋਊ, ਪਰ ਬਾਈ ਨੇ ਉਹ ਵੀ ਰੱਖਿਆ ਹੋਇਆ, ਜਿੱਦਾਂ ਟਰੈਕਟਰ ਲੈਂਦਾ ਉਹ ਵੀ ਵੇਚ ਦਿੰਦਾ।
ਹਾਂ, ਗੱਲ ਕੁਛ ਵੀ ਨਹੀਂ ਬਾਈ ਜੀ, ਪਰ ਕਰਾਉਂਦੇ ਨਹੀਂ ਹੈਗੇ, ਜਿੱਦਾਂ ਹੈਗੇ ਬਸ ਉਦਾਂ ਹੀ ਆ ਬਾਈ ਜੀ।
ਤੇ ਬਾਈ
ਹਾਂ ਨਾ ਅਸੀਂ ਕੋਈ ਸਮਾਨ ਲਾਈਏ ਬਾਈ, ਆ ਡੈਕ ਵਗੈਰਾ ਜੋ ਵੀ ਲੱਗਿਆ ਹੋਇਆ ਸਾਰਾ ਕੁਛ ਉਦਾਂ ਹੀ ਆ ਬਾਈ ਜੀ।
ਹਾਂ, ਇਹ ਵੀ ਗੱਲ ਹੈਗੀ ਆ ਬਿਲਕੁਲ, ਜਿਵੇਂ ਬਾਈ ਦੇ ਘਰੋਂ ਕਿਸੇ ਦੇ ਘਰੋਂ ਮਿਲ ਗਿਆ, ਉਹ ਵੀ ਟਰੈਕਟਰ ਵੇਚ ਦਿੰਦੇ ਆ।
ਪਿੱਛੋਂ ਦੇਖ ਲਓ। ਹਾਂ, ਉਵੇਂ ਹੀ ਖੜਾਤਾ ਬਾਈ ਲਿਆ ਕੇ, ਬਸ ਧਵਾਉਣੇ ਧਵਾਉਣੇ ਆ ਮਾੜਾ ਮੋਟਾ, ਬਸ ਕੰਪਾਊਂਡ ਕਰ ਦਿੰਨੇ ਆ।
ਹੂੰ, ਠੀਕ ਹੈ ਜੀ,
ਹਜੇ ਟਿਊਬਾਂ ਟਾਬਾਂ ਬਾਈ ਸੀਲਡ ਆ ਟਰੈਕਟਰ ਦੀਆਂ।
ਓਕੇ ਓਕੇ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ,
ਹਾਂ, ਚੰਗਾ ਟਰੈਕਟਰ ਆ। ਰੇਟ ਦੀ ਗੱਲ ਕਰੀਏ ਬਾਈ ਇਹਦਾ ਆਪਾਂ ਚਾਰ ਲੱਖ ਪੈਂਤੀ ਹਜ਼ਾਰ ਕਹਿੰਦੇ ਆ।
ਡਿਮਾਂਡ, ਠੀਕ ਹੈ, ਮੌਕੇ ਤੇ ਮਾਨਤਾਨ ਖੁੱਲੇ ਦਿਲ ਨਾਲ।
ਹਾਂ ਜੀ, ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਚਲੋ ਮਾਣ ਤਾਣ ਜਿੰਨਾ ਕੁ ਬੰਦਾ ਦੂਰ ਨੇੜੇ ਹੁੰਦਾ ਉਨਾ ਕੁ ਆਪਾਂ ਕਰ ਦਿੰਨੇ ਆ ਬਾਈ।
ਓਕੇ। ਤੇ ਹਾਂ, ਚੰਗਾ ਟਰੈਕਟਰ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਸੈਕੰਡ ਪਾਰਟੀ ਦੇ ਨਾਮ ਹੈ, ਪੰਜਾਬ ਦਾ ਨੰਬਰ ਹੈ, ਹਨਾ।
ਹਾਂ, ਚੰਗਾ ਟਰੈਕਟਰ ਆ ਪੂਰਾ ਬਾਈ, ਬਿਲਕੁਲ ਪੰਜਾਬ ਨੰਬਰ। ਹਾਂਜੀ ਬਿਲਕੁਲ,
ਹਾਂ, ਤੇ ਸੱਜਣੋ ਕਰ ਲਿਓ ਸੰਪਰਕ, ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਇਧਰਲੇ ਪਾਸੇ ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ ਬਾਈ ਵੀ ਨਿਊ ਹਾਲੈਂਡ ਹੋਵੇ ਸਪੈਸ਼ਲ ਐਡੀਸ਼ਨ ਦੇ ਵਿੱਚ, ਤਾਂ ਫਿਰ ਸਪੈਸ਼ਲੀ ਟਰੈਕਟਰ ਹੈ ਬਾਈ।
ਸਪੈਸ਼ਲ ਐਡੀਸ਼ਨ ਦੇ ਵਿੱਚ। ਹਾਂਜੀ ਹਾਂਜੀ, ਇਹ ਅਠਾਰਾਂ ਮਾਡਲ ਆ ਬਾਈ ਜੀ, ਉੱਨੀ ਦੀ ਕਾਪੀ ਆ।
ਇਹ ਕਿੰਨਾ ਮਾਡਲ ਹੈ? ਅੱਛਾ, ਅਠਾਰਾਂ ਮਾਡਲ ਹੈ ਤੇ ਉੱਨੀ ਦੇ ਵਿੱਚ ਆਰਸੀ ਬਣੀ ਹੋਈ ਹੈ।
ਹਾਂਜੀ, ਉੱਨੀ ਦੀ ਕਾਪੀ ਆ।
ਓਕੇ।
ਇਹਦੇ ਚਾਰੇ ਟਾਇਰ ਨਾਲ ਦੀ ਤੀ ਬਾਈ ਜੀ, ਆਹ ਮੁਰਲੇ ਅਸੀਂ ਪਵਾਤੇ ਤੇ ਨਵੇਂ ਐਮ ਆਰ ਐਫ ਦੇ ਨਵੇਂ ਪਵਾਤੇ, ਸੋਹਣੇ ਲੱਗਦੇ ਸਾਨੂੰ, ਤਾਂ ਕਰਕੇ ਅਸੀਂ ਚੇਂਜ ਕਰਾਤੇ।
ਹੂੰ ਜਾਂ ਜੀ ਟਾਇਰ ਪਵਾ ਤੇ। ਬਿਲਕੁਲ ਜੀ। ਤੇ ਉਸਤਾਦ ਨੰਬਰ ਇਹਦਾ ਵੀ ਪੰਜਾਬ ਦੀ ਹੈ ਬਾਈ?
ਨੰਬਰ ਪੰਜਾਬ ਹੀ ਆ ਬਾਈ ਜੀ।
ਓਕੇ, ਤੇ ਇਹ ਕਿੰਨੀ ਪਾਰਟੀ ਦੇ ਨਾਮ ਹੋਊ?
ਹਾਂਜੀ, ਇਹ ਫਸਟ ਪਾਰਟੀ ਦੇ ਨਵਾਂ ਜੀ।
ਫਸਟ ਪਾਰਟੀ ਦੇ ਨਾਮ ਹੈ। ਓਕੇ, ਤੇ ਸੱਜਣੋ ਛਤਰੀ ਸੁਤਰੀ ਘੈਂਟ ਲੱਗੀ ਹੋਈ ਆ ਪੂਰੀ।
ਹਾਂਜੀ ਹਾਂ,
ਤੇ ਬਾਈ ਬਾਕੀ ਇੰਜਨ ਗੇਅਰ ਦੀ ਕਿਵੇਂ ਆ?
ਪੂਰੀ ਇਹਦੇ ਨਾਲ ਹੀ ਆਉਂਦੀ ਆ ਬਾਈ। ਹਾਂਜੀ, ਪੂਰਾ ਵਧੀਆ ਵੀਰੇ, ਨਵਾਂ ਟਰੈਕਟਰ ਪਿਆ, ਕਿਤੇ ਵੀ ਤੁਸੀਂ ਮਾਰੋ, ਕਿਤੋਂ ਹਜੇ ਚਾਬੀ ਨਹੀਂ ਲੱਗੀ ਹੋਈ ਬਾਈ ਕਿਤੇ।
ਪੂਰਾ ਹੀ ਆ। ਅੱਛਾ, ਸਾਰੇ ਸੀਲਡ ਹੈ।
ਮਗਰਾਟ ਵਗੈਰਾ ਦੇਖ ਲਓ, ਹਾਂ ਸਾਰਾ ਸੀਲਡ ਆ, ਪੰਪ ਦੀ ਜਿੱਥੇ ਵੀ ਤੁਸੀਂ ਮਾਰੇਗੇ ਸਾਰਾ ਸੀਲਡ ਆ।
ਹੂੰ ਓਕੇ।
ਵੀ ਵੇਟ ਲਾਏ ਹੋਏ ਨੇ ਬੰਦੇ ਨੇ, ਇਹ ਦਾਗ ਜੇ ਜ਼ਰੂਰ ਨੇ, ਹਜੇ ਅਸੀਂ ਧੋਇਆ ਵੀ ਨਹੀਂ ਹੈਗਾ।
ਅੱਛਾ, ਠੀਕ ਹੈ, ਇੱਥੇ ਵੇਟ ਲੱਗੇ ਹੋਏ ਸੀ।
ਹਾਂਜੀ ਹਾਂਜੀ ਹਾਂਜੀ, ਪਿੱਛੋਂ ਸਾਰੀਆਂ ਟਿਊਬਾਂ, ਸਾਰਾ ਸੀਲਡ ਪਿਆ ਟਰੈਕਟਰ, ਕਿਤੇ ਵੀ ਚਾਬੀ ਨਹੀਂ ਵੀਰੇ, ਪੂਰਾ ਬਾਈ ਨਵਾਂ ਟਰੈਕਟਰ ਪਿਆ।
ਓਕੇ, ਤੇ ਮਗਰਾੜਾਂ ਦੇ ਵਿੱਚੋਂ ਵੀ ਦਿਖਾ ਦੀ। ਹੂੰ ਤੇ ਬਈ ਜੇ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਸਤੇ, ਇਹ ਕਿੰਨੇ ਦਾ ਟਰੈਕਟਰ ਬਣੂ?
ਹਾਂਜੀ ਹਾਂ, ਇਹ ਛੇ ਲੱਖ ਪਚੱਤਰ ਹਜ਼ਾਰ ਕਹਿੰਦੇ ਆ ਬਾਈ ਜੀ।
ਡਿਮਾਂਡ?
ਹਾਂਜੀ ਹਾਂ, ਡਿਮਾਂਡ ਕਰਦੇ ਕਰ ਦਾਂਗੇ, ਜਿੰਨਾ ਹੋ ਸਕੂ ਕਰ ਦਾਂਗੇ ਬਾਈ ਜੀ।
ਓਕੇ, ਬਾਕੀ ਮੌਕੇ ਤੇ ਮਾਨਤਾਨ ਖੁੱਲੇ ਦਿਲ ਨਾਲ। ਓਕੇ, ਤੇ ਉਹ ਤੋਂ ਬਾਅਦ ਫੇਰ ਇਧਰਲੇ ਪਾਸੇ ਆ ਗਿਆ ਜੀ, ਹਨਾ?
ਹਾਂਜੀ
ਇਹ ਕਿੰਨਾ ਮਾਡਲ ਹੈ ਉਸਤਾਦ?
ਹਾਂਜੀ ਹਾਂਜੀ, ਇਹ ਹੈਗਾ ਜੀ ਦੋ ਹਜ਼ਾਰ ਅੱਠ ਮਾਡਲ, ਇਹ ਵੀ ਫਸਟ ਪਾਰਟੀ ਦਾ ਹੀ ਟਰੈਕਟਰ ਆ ਜੀ।
ਦੋ। ਅੱਛਾ, ਫਸਟ ਪਾਰਟੀ ਦੇ ਨਾਮ ਹੈ।
ਹਾਂ, ਪਿਛਲੇ ਟਾਇਰ ਨਾ ਨੰਬਰ ਪੰਜਾਬ ਹੀ, ਮੋਹਾਲੀ ਨੰਬਰ ਆ ਪੰਜਾਬ ਦਾ।
ਨੰਬਰ ਇਹਦਾ ਵੀ ਪੰਜਾਬ ਦਾ ਹੀ ਹੋ? ਓਕੇ, ਪੀਬੀ ਪੈਂਹਠ ਮੋਹਾਲੀ ਦਾ।
ਹਾਂਜੀ, ਟਾਇਰ ਪਿਛਲੇ ਨਵੇਂ ਵਰਗੇ ਹੀ ਆ, ਮੁਰਲੇ ਵੀ ਸੱਠ ਪੈਸੇ ਟਾਇਰ ਆ।
ਹੂੰ
ਇਹ ਥ੍ਰੀ ਸਪੀਡ ਚ ਆ ਬਾਈ ਜੀ।
ਅੱਛਾ, ਥ੍ਰੀ ਸਪੀਡ ਦੇ ਵਿੱਚ ਆ।
ਹਾਂ ਜੀ ਹਾਂ, ਨਾ ਹੈਗੇ ਦੂਜੇ ਹੀ ਆ ਬਾਈ, ਰੇਡੀਅਲ ਨਹੀਂ ਹੈਗੇ।
ਬਈ ਮਗਰਲੇ ਟਾਇਰ ਦੇ ਰੇਡੀਅਲ ਨੇ, ਟਿਊਬਾਂ ਵਾਲੇ?
ਹਾਂ, ਉਦਾਂ ਜਾਣੀ ਚੰਗੇ ਆ, ਅਪੋਲੋ ਦੇ ਟਾਇਰ ਆ, ਸੋਹਣੇ ਆ।
ਓਕੇ, ਠੀਕ ਹੈ। ਇਹ ਅੱਠ ਮਾਡਲ ਹੈ, ਹਨਾ?
ਇਹ ਅੱਠ ਮਾਡਲ ਆ, ਥ੍ਰੀ ਸਪੀਡ ਚ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਚੰਗਾ, ਕੋਈ ਬਾਜ ਬਲੋ ਬਿਲਕੁਲ ਵੀ ਨਹੀਂ ਹੈਗੀ।
ਪੰਜਾਬ ਦਾ ਨੰਬਰ ਹੈ, ਮੋਹਾਲੀ ਦਾ, ਪਹਿਲੀ ਪਾਰਟੀ ਦੇ ਨਾਮ ਹੈ। ਓਕੇ, ਤੇ ਬਈ ਇਹਦੀ ਜੇ ਡਿਮਾਂਡ ਦੀ ਗੱਲ ਕਰੀਏ?
ਇਹ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਕਰਦੇ ਹਾਂ ਜੀ।
ਇਹਦਾ ਤਿੰਨ ਲੱਖ ਪਚਾਸੀ ਹਜ਼ਾਰ।
ਹਾਂ ਜੀ, ਤਿੰਨ ਲੱਖ ਪਚਾਸੀ ਹਜ਼ਾਰ।
ਓਕੇ, ਠੀਕ ਹੈ। ਤੇ ਬਾਕੀ ਮੌਕੇ ਦਾ ਰੇਟ ਆ ਸੱਜਣੋ।
ਹਾਂ, ਉਹ ਮੌਕੇ ਤੇ ਹੋ ਜਾਊਗਾ
ਤੇ ਹਾਂ, ਜਿਹੜਾ ਵੀ ਤੁਸੀਂ ਟਰੈਕਟਰ ਲੈਣਾ ਹੋਇਆ ਨਾ, ਬਾਕੀ ਮੌਕੇ ਤੇ ਤੁਹਾਡਾ ਫੁੱਲ ਮਾਨਤਾਨ ਹਰੇਕ ਟਰੈਕਟਰ ਦੇ ਵਿੱਚੋਂ ਹੋਣਾ। ਤੇ ਉਸਤਾਦ ਇਹ ਜਿਹੜਾ ਇਹ ਕਿੰਨਾ ਮਾਡਲ ਹੈ?
ਬਿਲਕੁਲ। ਇਹ ਦੋ ਹਜ਼ਾਰ ਚਾਰ ਮਾਡਲ ਆ ਵੀਰੇ, ਉਦੋਂ ਵੀ ਦੇਖ ਲਓ ਇਹ ਪਾਵਰ ਸਟੀਅਰਿੰਗ ਚ ਆਇਆ, ਡਬਲ ਇਹਦੇ ਡਿਸਟ੍ਰੀਬਿਊਟਰ ਲੱਗਿਆ ਹੈ।
ਇਹ ਦੋ ਹਜ਼ਾਰ ਚਾਰ ਮਾਡਲ। ਅੱਛਾ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ।
ਹਾਂ, ਪਾਵਰ ਸਟੀਅਰਿੰਗ ਆ, ਇਹ ਦੇਖੋ ਤੁਸੀਂ, ਮੁਰਲੇ ਟਾਇਰ ਨਵੇਂ ਵਰਗੇ ਹੀ ਆ ਤੇ ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਫਸਟ ਪਾਰਟੀ ਦਾ ਟਰੈਕਟਰ ਆ।
ਹੂੰ ਓਕੇ,
ਤੇ ਹਾਂਜੀ ਹਾਂਜੀ, ਫਸਟ ਪਾਰਟੀ ਦਾ ਟਰੈਕਟਰ ਆ ਵੀਰੇ ਇਹ।
ਮਗਰਲੇ ਟਾਇਰ ਵੀ ਨਵੇਂ ਵਰਗੇ ਪਏ ਨੇ ਬਈ, ਹਨਾ? ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਕੈਸ਼ ਦਾ ਟਰੈਕਟਰ ਆ।
ਅੱਛਾ, ਕੋਈ ਐਚਪੀ ਨਹੀਂ।
ਨਾ ਨਾ, ਕੋਈ ਐਚਪੀ ਨਹੀਂ, ਸਾਰਾ ਓਰੀਜਨਲ ਆ। ਦੇਖੋ ਸੋ ਸੋ ਆਪਣੇ ਅਠਾਰਾਂ ਮਾਡਲ ਵਾਂਗ ਪਈ ਹੈ ਬਾਈ, ਸਾਂਭਿਆ ਹੋਇਆ ਟਰੈਕਟਰ ਆ ਬੰਦਿਆਂ ਦਾ ਪੂਰਾ।
ਹੂੰ ਬਿਲਕੁਲ, ਕੰਡੀਸ਼ਨ ਸਾਂਭਿਆ ਹੋਇਆ ਟਰੈਕਟਰ ਆ।
ਹਾਂਜੀ ਹਾਂਜੀ ਹਾਂਜੀ, ਇਹਦਾ ਤਿੰਨ ਲੱਖ ਚਾਲੀ ਹਜ਼ਾਰ ਕਰਦੇ ਆ ਡਿਮਾਂਡ ਜੀ।
ਤੇ ਇਹਦੀ ਵੀਰੇ ਜੇ ਡਿਮਾਂਡ ਦੀ ਗੱਲ ਕਰੀਏ? ਤਿੰਨ ਲੱਖ ਚਾਲੀ ਹਜ਼ਾਰ।
ਹਾਂ, ਚਾਰੇ ਟਾਇਰ ਨਵੇਂ ਵਰਗੇ ਆ, ਜਾਣੀ ਪੈਸਾ ਲਾਉਣ ਦੀ ਨਹੀਂ ਬਾਈ ਲੋੜ ਕਿਸੇ ਨੂੰ।
ਬਿਲਕੁਲ ਜੀ, ਠੀਕ ਹੈ ਵੀਰੇ।
ਹਾਂ, ਚੰਗਾ ਟਰੈਕਟਰ ਵੀ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਬਾਈ।
ਬਿਲਕੁਲ ਬਿਲਕੁਲ ਬਿਲਕੁਲ, ਹਨਾ।
ਹਾਂਜੀ ਹਾਂਜੀ,
ਤੇ ਉਸਤਾਦ ਜਿਹੜਾ ਆ ਖੜਾ ਛੱਤੀ ਸੌ ਫੋਰਡ,
ਇਹ ਉੱਨੀ ਸੌ ਪਚਾਨਵੇਂ ਮਾਡਲ ਆ ਜੀ, ਇਹ ਸਾਰਾ ਓਰੀਜਨਲ ਆ ਜੀ।
ਇਹ ਮੈਨੂੰ ਲੱਗਦਾ ਸਾਰੇ ਓਰੀਜਨਲ ਆ ਬਈ, ਹਨਾ?
ਹਾਂ, ਸੀਟ ਡੰਡੇ ਤੋਂ ਲੈ ਕੇ ਸਾਰਾ ਕੁਝ ਲੱਗਿਆ ਪਿਆ ਟਰੈਕਟਰ ਦੇ, ਇੰਜਣ ਗੇਅਰ ਦਾ ਵੀ ਬਹੁਤ ਚੰਗਾ ਟਰੈਕਟਰ ਆ ਵੀਰ।
ਪਚਾਨਵੇਂ ਮਾਡਲ ਆ ਸੱਜਣੋ, ਸਾਰੇ ਹੀ ਓਰੀਜਨਲ ਹੈ। ਓਕੇ, ਠੀਕ ਹੈ ਬਈ। ਬਈ ਇਹਦਾ ਨੰਬਰ ਪੰਜਾਬ ਦਾ ਹੀ ਆ?
ਹਾਂਜੀ ਹਾਂ, ਨੰਬਰ ਪੰਜਾਬ ਆ ਆਪਣੇ ਕੋਲ, ਤਕਰੀਬਨ ਸਾਰੇ ਪੰਜਾਬ ਨੰਬਰ ਹੀ ਆ ਬਾਈ, ਬਾਹਰਲਾ ਨਹੀਂ ਹੈ ਨਾ।
ਅੱਛਾ, ਸਾਰੇ ਟਰੈਕਟਰ ਆਪਣੇ ਲਈ ਪੰਜਾਬ ਨੰਬਰ ਹੀ ਨੇ।
ਹਾਂ ਜੀ ਬਿਲਕੁਲ, ਸਾਡੇ ਹਰਿਆਣਾ ਜਾਂ ਹੋਰ ਵਿਕਦਾ ਨਹੀਂ ਬਾਈ, ਆਪਣੇ ਪੰਜਾਬ ਨੰਬਰ ਹੀ ਵਿਕਦਾ।
ਠੀਕ ਹੈ।
ਟਾਇਰ ਦੇਖ ਲਓ, ਇਹਦੇ ਟਾਇਰ ਪਿਛਲੇ ਹੈਗੇ ਸੱਤਰ ਪੈਸੇ, ਮੁਰਲੇ ਤਾਂ ਚਲੋ ਘਸਿਆ ਗਈ ਆ ਹਨਾ, ਐਵੇਂ ਕਹਿ ਦਈਏ।
ਹਾਂ, ਠੀਕ ਹੈ ਜੀ। ਮੁਰਲੇ ਤਾਂ ਪੱਚੀ ਕੁ ਪੈਸੇ ਕਹਿ ਦਈਏ, ਹਨਾ?
ਤੇ ਬਾਕੀ ਇੰਜਣ ਉਂਜਣ ਗੇਅਰ ਦਾ ਬਹੁਤ ਸੋਹਣਾ ਟਰੈਕਟਰ ਆ।
ਤੇ ਬਈ ਜੇ ਇਹਦੀ ਡਿਮਾਂਡ ਕਰੀਏ, ਕਿੰਨੇ ਦਾ ਟਰੈਕਟਰ ਬਣੂ?
ਇਹਦਾ ਆਪਾਂ ਲਾ ਕੇ ਚੱਲੋ ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਰ ਲਾਂਗੇ।
ਓਕੇ, ਮੈਂ ਨਾ ਜਿਵੇਂ ਅਕਸਰ ਬਈ ਲੈਣਾ ਬੋਲਦਾ ਹੁੰਦਾ ਵੀ ਪਹਿਲਾਂ ਵੀ ਜਵਾਨ ਸੀ ਤੇ ਅੱਜ ਵੀ ਜਵਾਨ ਹੈ, ਜਿਹਦੀ ਨਹੀਂ ਪਸੰਦ ਫੋਰਡ ਕਿਹੜਾ ਉਹ ਕਿਸਾਨ ਆ, ਹਨਾ?
ਬਿਲਕੁਲ ਬਿਲਕੁਲ। ਕਿਹੜਾ ਉਹ ਕਿਸਾਨ ਆ ਬਾਈ, ਇਹਦਾ ਨਾਮ ਚੱਲਦਾ, ਚਾਹੇ ਜਿੰਨੇ ਮਰਜ਼ੀ ਟਰੈਕਟਰ ਆ ਗਏ, ਇਹਦਾ ਨਾਮ ਚੱਲਦਾ ਹਜੇ ਤੱਕ।
ਕਿਉਂਕਿ ਇਹਨੇ ਬਈ ਇਹਦੇ ਨਾਲ ਹੋਰ ਹੈ, ਹਾਂ ਇਹਦਾ ਨਾਮ ਚੱਲਦਾ। ਬਾਕੀ ਹੋਰ ਵੀ ਹੈ ਨਾ, ਇਹਦੀ ਨੌਜਵਾਨ ਮੁੰਡਿਆਂ ਨਾਲ ਵੀ ਲਿਹਾਜ਼ ਹੈ ਤੇ ਬਜ਼ੁਰਗਾਂ ਨਾਲ ਵੀ ਲਿਹਾਜ਼ ਦੀ।
ਹੁਣ ਤਾਂ ਬਾਈ ਲੋਕ ਬਾਹਰ ਲਿਜਾਣ ਲੱਗ ਗਏ, ਦੇਖ ਲਾ ਤੂੰ ਹੈ, ਜਿਵੇਂ ਜਵਾਕਾਂ ਨੂੰ ਬਾਹਰ ਲਿਜਾਂਦੇ, ਹੁਣ ਟਰੈਕਟਰ ਫੋਰਡ ਨੂੰ ਬਾਹਰ ਲਿਜਾਣ ਲੱਗ ਗਏ ਲੋਕ।
ਹਾਂ ਬਿਲਕੁਲ, ਦਿਲਾਂ 'ਚ ਬਸੇ ਹੋਇਆ ਫੋਰਡ, ਹਨਾ?
ਬਿਲਕੁਲ ਤਾਂ ਹੀ। ਇਹ ਬਾਈ ਹੈਗਾ ਦੋ ਹਜ਼ਾਰ ਅੱਠ ਮਾਡਲ, ਇਹਦੇ ਪਿਛਲੇ ਟਾਇਰ ਨਾਲ ਦੇ ਆ ਬਾਈ ਹਜੇ।
ਹੂੰ ਤੇ ਦੋ ਹਜ਼ਾਰ,
ਟਰੈਕਟਰ ਇਹ ਵੀ ਬਹੁਤ ਨਵਾਂ।
ਅੱਛਾ ਆਹ ਟਾਇਰ ਇਹਦੇ ਨਾਲ ਦੇ ਨੇ।
ਹਾਂਜੀ ਹਾਂ, ਨਾਲ ਦੇ ਟਾਇਰ ਆ ਬਾਈ।
ਇਹ ਤਾਂ ਬਈ ਫਿਰ ਖੜਾ ਹੀ ਆਇਆ ਹੋਇਆ ਨਾ ਕਿਸੇ ਦੇ ਘਰੇ।
ਹਾਂ, ਮੰਨ ਲਓ ਬਹੁਤ ਘੱਟ ਚੱਲਿਆ ਹੋਇਆ, ਕਿਰਲੋਸਕਰ ਇੰਜਣ ਹੈ ਵੀ ਤੇ ਟਰੈਕਟਰ ਬਹੁਤ ਨਵਾਂ ਹੈ ਵੀ।
ਓਕੇ,
ਸ਼ੋ ਸ਼ੂ ਦਾ, ਬਾਕੀ ਸੀਟ ਸੂਟ ਵਗੈਰਾ, ਛਾਤਰੀ ਕਨੋਪੀ ਲੱਗੀ ਪਈ, ਐਲਈਡੀਆਂ, ਪੱਖਾ ਪੁੱਖਾ ਸਾਰਾ ਕੁਝ ਲੱਗਿਆ ਹੋਇਆ ਉਦਾਂ ਹੀ।
ਹੂੰ ਬਿਲਕੁਲ। ਬਾਕੀ ਸੱਜਣੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਵੀ ਇਹ ਉਹ ਭਰਾ ਨੇ, ਇਹਨਾਂ ਨੇ ਬਿਲਕੁਲ ਟਰੈਕਟਰ ਕੋਈ ਤਿਆਰ ਨਹੀਂ ਕਰਾਉਣਾ। ਜਿਸ ਤਰ੍ਹਾਂ ਕਿਸਾਨ ਦੇ ਘਰੋਂ, ਹਾਂ ਜਿਸ ਤਰ੍ਹਾਂ ਕਿਸਾਨ ਦੇ ਘਰੋਂ ਆ ਗਏ ਨੇ, ਉਦਾਂ ਹੀ ਲਿਆਉਂਦੇ ਹੁੰਦੇ ਆ ਤੇ ਉਵੇਂ ਹੀ ਖੜਾ ਵੀ ਉਰੇ ਉਰੇ ਲਿਆ ਕੇ ਖੜਾ ਦਿੰਦੇ ਆ, ਵੀ ਨਫਾ ਤਾਂ ਇਹਨਾਂ ਨੇ ਬਾਹਲਾ ਲੈਣਾ ਨਹੀਂ ਹੁੰਦਾ, ਕਿਉਂਕਿ ਬਾਕੀ ਮਿਹਨਤ ਚਲੋ ਜਦੋਂ ਅਗਲਾ ਕਰਦਾ ਕੋਈ ਵੀ ਆ ਬਈ, ਹਨਾ।
ਹਾਂ ਬਾਈ, ਜਿਵੇਂ ਖੜਾ ਉੱਕਣੀ ਖੜਾ ਆ, ਆਪਾਂ ਨਹੀਂ ਕੋਈ ਹੋਰ ਬਾਈ ਤਿਆਰ ਸਾਡੇ ਤੋਂ ਕਰਾ ਨਹੀਂ ਹੁੰਦੇ, ਫਿਰ ਤਿਆਰ ਹੋਣ ਵਾਲਾ ਆ ਕੋਈ, ਅਸੀਂ ਚਲੋ ਦੇ ਦਿੰਦੇ ਆ, ਕੋਈ ਵਪਾਰੀ ਵੀਰ ਲੈ ਜਾਂਦੇ ਆ, ਉਹ ਤਿਆਰ ਤੂਰ ਕਰਦੇ ਆ ਜਿਹੜੇ, ਉਹ ਲੈ ਜਾਂਦੇ ਆ ਹਨਾ।
ਅੱਛਾ, ਮਤਲਬ ਤੁਹਾਡੇ ਤੋਂ ਵਪਾਰੀ ਵੀ ਲੈ ਜਾਂਦੇ ਆ ਬਈ?
ਹਾਂਜੀ ਹਾਂ ਜੀ, ਵਪਾਰੀ ਲੈ ਜਾਂਦਾ ਬਾਈ, ਬਰਨਾਲੇ ਦੇ ਹੋ ਗਏ, ਬਠਿੰਡੇ ਦੇ ਹੋ ਗਏ, ਆਪਣੇ ਭਰਾਵਾਂ ਵਾਂਗ ਆ ਬਾਈ, ਬਹੁਤ ਸਾਲਾਂ ਤੋਂ ਆਉਂਦੇ ਆ।
ਅੱਛਾ ਜੀ।
ਹਾਂਜੀ ਹਾਂ, ਇਹਦੀ ਤਿੰਨ ਲੱਖ ਵੀਹ ਹਜ਼ਾਰ ਆ ਜੀ।
ਤੇ ਬਈ ਤੁਸੀਂ ਫਿਰ ਇਹਦੀ ਡਿਮਾਂਡ ਕਿੰਨੀ ਰੱਖੀ ਆ? ਤਿੰਨ ਲੱਖ ਵੀਹ ਹਜ਼ਾਰ, ਮਾਡਲ ਅੱਠ ਹੈ।
ਹਾਂ, ਮਾਡਲ ਅੱਠ ਆ। ਹਾਂਜੀ, ਸਾਰਾ ਟਰੈਕਟਰ ਓਰੀਜਨਲ ਆ ਬਾਈ, ਸੋ ਸ਼ੂ ਦਾ ਪੂਰਾ ਨਵਾਂ।
ਓਕੇ, ਤੇ ਸੱਜਣੋ ਦੇਖ ਲਓ ਤਿੰਨ ਲੱਖ ਵੀਹ ਹਜ਼ਾਰ ਤਾਂ ਡਿਮਾਂਡ ਆ, ਬਾਕੀ ਮੌਕੇ ਤੇ ਵੀ ਮਾਣ ਤਾਣ ਹੋਊ।
ਹਾਂਜੀ, ਕਰ ਦਾਂਗੇ ਬਾਈ, ਜੇ ਮੈਂ ਤੁਹਾਡਾ ਨਾਮ ਲਊ ਕੋਈ ਹੋਰ ਵੱਧ ਵੀ ਕਰ ਦਾਂਗੇ।
ਅੱਠ ਮਾਡਲ ਆ, ਪੰਜਾਬ ਦਾ ਨੰਬਰ ਹੈ, ਸਵਰਾਜ ਟਰੈਕਟਰ ਇਹ, ਹਨਾ?
ਹਾਂਜੀ ਹਾਂਜੀ,
ਤੇ ਜਦੋਂ ਫਿਰ ਇਹ ਤਿਆਰ ਹੋ ਗਿਆ ਬਈ, ਫਿਰ ਇਹਦਾ ਚਾਰ ਲੱਖ ਰੁਪਏ ਡਿਮਾਂਡ ਹੋ ਜੂ, ਹਨਾ?
ਬਿਲਕੁਲ ਹੋ ਜੂ ਬਾਈ। ਟਾਇਰ ਪੈ ਗਏ ਇਹਦੇ ਪਿਛਲੇ, ਚਲੋ ਨਾਲ ਦੇ ਨੇ, ਅਸੀਂ ਤਾਂ ਬਾਕੀ ਜੋ ਹੋਰ ਥੋੜੀਆਂ ਮੋਟੀਆਂ ਚ ਕਮੀਆਂ ਪੇਸ਼ੀਆਂ ਨੇ ਕੱਢ ਦਿੰਦੇ ਨੇ, ਪਰ ਟਰੈਕਟਰ ਤਾਂ ਚਾਹੇ ਚਾਰ ਲੱਖ ਦਾ ਵੀ ਵਿਕ ਜੂ ਬਾਈ।
ਹਾਂ ਹੂੰ ਇਹਦੇ ਤਾਂ ਅਸਲ ਇਕੱਲੇ ਟਾਇਰ ਹੀ।
ਇਹਦਾ ਦੇਖੋ ਲਿਫਟ ਲੁਫਟ ਪੰਪ ਵੀ ਨਾਲ ਦਾ, ਨਾ ਪਿੱਛੋਂ ਟਿਊਬਾਂ ਟਾਬਾਂ ਖੁੱਲੀਆਂ ਬਾਈ ਇਹਦੀਆਂ, ਹਜੇ ਸਾਰਾ ਕੁਝ ਨਾਲ ਦਾ ਹੀ ਆ।
ਓਕੇ, ਕਿਆ ਬਾਤ ਹੈ ਯਾਰ, ਬੜਾ।
ਚੰਗਾ ਟਰੈਕਟਰ ਆ ਪੂਰਾ, ਫਿਰ ਸਮਾਨ ਵੀ ਲੱਗਿਆ, ਛਤਰੀ ਛਤਰੀ, ਪੱਖਾ ਪੁੱਖਾ ਸਾਰਾ।
ਹਾਂ ਬਿਲਕੁਲ ਬਿਲਕੁਲ, ਮਾਡਲ ਅੱਠ ਹੈ, ਮੁੱਲ ਤਿੰਨ ਲੱਖ ਵੀਹ ਹਜ਼ਾਰ ਹੈ, ਤੇ ਬਾਕੀ ਇਹਦੇ ਵਿੱਚੋਂ ਵੀ ਮਾਨਤਾਨ ਹੋਊ।
ਬਾਈ ਤੂੰ ਵੀ ਕਹੇ ਨਗੀਨੇ ਕਿੱਥੋਂ ਲੱਭ ਕੇ ਲਿਆਉਣੇ, ਇਹ ਵੀ ਅੱਠ ਹੈ, ਇਹਦੇ ਵੀ ਨਾਲ ਦੇ ਟਾਇਰ। ਦੇਖੋ ਟਰੈਕਟਰ ਕਿੰਨਾ ਸੋਹਣਾ।
ਅੱਛਾ, ਇਹ ਵੀ ਅੱਠ ਮਾਡਲ ਟਾਇਰ ਇਹਦੇ ਵੀ ਨਾਲ ਦੀ ਨੇ।
ਹਾਂਜੀ, ਸਾਡੇ ਉਰੇ ਲੋਕਲੀ ਪਟਿਆਲਾ ਨੰਬਰ ਹੈ, ਇੱਥੇ ਨਾਲ ਹੀ ਪਿੰਡ ਤੋਂ ਲਿਆ। ਦੇਖੋ ਕਿੰਨਾ ਸੋਹਣਾ, ਕਿਤੇ ਚਾਬੀ ਨਹੀਂ ਬਾਈ, ਮਾਰ ਤੂੰ ਬਾਡੀ ਬੂਡੀ ਤੇ ਜਿੱਥੇ ਮਰਜੀ ਆ ਪੰਪ ਤੇ ਮਾਰ ਲਾ ਬਾਈ, ਇੱਥੇ ਮਾਰ ਲਾ, ਜਿੱਥੇ ਕਹੇਗਾ, ਚਾਹੇ ਆਪਾਂ ਤੋਂ ਐਡਰੈਸ ਲੈ ਕੇ ਬੰਦਾ ਮਾਲਕਾਂ ਤੋਂ ਪੁੱਛ ਲਵੇ ਵੀਰੇ, ਉਹ ਕੰਮ ਨਹੀਂ ਆਪਣਾ ਕੋਈ ਝੂਠ ਵਾਲਾ ਹਨਾ।
ਓਕੇ ਬਈ, ਪੂਰੇ ਸ਼ੌਂਕ ਨਾਲ ਰੱਖਿਆ ਹੋਇਆ ਦੀ ਇੰਡੀਕੇਟਰਾਂ ਤੇ। ਹੂੰ ਓਕੇ,
ਆਪਾਂ ਤਾਂ ਕਾਪੀ ਦੀ ਫੋਟੋ ਦੇ ਦਿਖਾ ਦਿੰਦੇ ਆ ਅਗਲੇ ਨੂੰ ਵੀ ਬਾਈ ਚਾਹੇ ਜਾ ਕੇ ਪੁੱਛਿਆ ਵੀ ਕੋਈ ਮੀਟਰ ਤਾਂ ਨਹੀਂ ਛੇੜਿਆ ਹੋਇਆ ਜਾਂ ਟਰੈਕਟਰ ਦਾ ਕੋਈ ਟਾਇਰ ਪਾਤੇ ਹੁਣ ਨਾਲ ਦੇ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ। ਹੂੰ
ਹੁਣ ਕਹਿ ਦਿੰਦਾ ਬਾਈ ਸਾਡਾ ਮਹਿਕਮਾ ਥੋੜਾ ਜਿਹਾ ਬਦਨਾਮ ਆ, ਤੈਨੂੰ ਪਤਾ ਹਨਾ, ਕਹਿ ਕੂ ਦਿੰਦਾ।
ਬਿਲਕੁਲ ਬਿਲਕੁਲ। ਹਾਂ ਬਦਨਾਮ ਤਾਂ ਬਈ ਫਿਰ ਜਿਹੜੇ ਆ ਵੀ
ਦੇਖ ਲਓ ਅੱਠ ਮਾਡਲ ਦਾ ਮਾਰਕਾ, ਤੁਸੀਂ ਜਾ ਕੇ ਵੀ ਪੁੱਛ ਸਕਦੇ ਹੋ। ਗੁੜਥੜੀ ਪਿੰਡ ਆ ਸਾਡੇ ਕੋਲ, ਕਿਸ਼ਨਗੜ੍ਹ ਗੁੜਥੜੀ, ਉੱਥੋਂ ਲੈ ਕੇ ਆਇਆ ਬਾਈ, ਨਵਾਂ ਗੜਾ।
ਕਿਸ਼ਨਗੜ੍ਹ ਗੁੜਥੜੀ ਦੇ ਲਿਆਂਦਾ।
ਹਾਂ ਜੀ, ਗੁੜਥੜੀ ਤੋਂ ਆਇਆ ਹੋਇਆ, ਪੂਰਾ ਸੋਹਣਾ ਟਰੈਕਟਰ ਆ ਬਾਈ, ਜਿੰਨਾ ਕਹਿੰਦੇ ਉਨਾ ਸੋਹਣਾ।
ਓਕੇ ਓਕੇ, ਬਿਲਕੁਲ ਜੀ ਬਿਲਕੁਲ। ਹੂੰ ਤੇ ਸੱਜਣੋ ਦੇਖੋ ਨਾ, ਸਿਸਟਮ ਸਿਸਟਮ ਪੂਰਾ ਲੱਗਿਆ ਹੋਇਆ ਤੇ ਮਾਡਲ ਅੱਠ ਹੀ ਆ ਬਈ, ਹਨਾ?
ਹਾਂਜੀ ਹਾਂ, ਅੱਠ ਮਾਡਲ ਆ ਬਾਈ।
ਹਾਂ, ਤੇ ਇਸ ਤਰ੍ਹਾਂ ਇਹਦੀ ਇਹਦੀ
ਹਾਂਜੀ ਹਾਂ, ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ।
ਇਹ ਵੀ
ਇਹਦੇ ਵਿੱਚ ਜੇ ਬੰਦੇ ਨਾਮ ਵੀ ਕਰਾਉਂਦੇ ਨੇ ਵੀਰੇ, ਦਸ ਹਜ਼ਾਰ ਰੁਪਏ ਉਹ ਪਾਰਟੀ ਦੇ ਦੂਗੀ।
ਹਾਂ ਓਕੇ,
ਕਹਿੰਦੇ ਜੇ ਬੰਦਾ ਆਪਦੇ ਨਾਮ ਕਰਾਉਂਦਾ ਸਾਡੀ ਟੈਨਸ਼ਨ ਫਰੀ ਹੋ ਜੂ, ਵੀ ਅਸੀਂ ਦਸ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ। ਅੱਛਾ ਜੀ। ਤੇ ਲੋ ਮਿੱਤਰੋ, ਜੇ ਕਿਸੇ ਭਰਾ ਨੇ ਨਾ ਕਰਾਉਣਾ ਤਾਂ ਜੀ ਜਿਹਦੇ ਘਰੋਂ ਬਾਈ ਤੋਂ ਲਿਆਂਦਾ, ਉਹ ਦਸ ਹਜ਼ਾਰ ਰੁਪਏ ਵੀ ਦੇ ਦੇਣਗੇ,
ਹਾਂਜੀ ਹਾਂ ਹਾਂਜੀ ਹਾਂ, ਦਸ ਹਜ਼ਾਰ ਰੁਪਏ ਉਹ ਦੇ ਦੇਣਗੇ ਜੇ ਕੋਈ ਨਾਮ ਕਰਵਾਉਂਦਾ ਆ, ਕਿਉਂਕਿ ਪੱਚੀ ਹਜ਼ਾਰ ਲੱਗ ਜੇ, ਬਾਈ ਲੱਗ ਜੇ, ਉਹ ਕਹਿੰਦੇ ਦਸ ਅਸੀਂ ਦੇ ਦਾਂਗੇ, ਬੰਦਾ ਨਾਮ ਕਰਾ ਲਵੇ ਆਪਦੇ।
ਨਾਮ ਕਰਵਾਊਗਾ। ਓਕੇ, ਠੀਕ ਆ ਬਾਈ।
ਹਾਂਜੀ ਹਾਂ, ਪੂਰਾ ਕਿਤੇ ਪੰਪ ਪੰਪ ਨੂੰ ਕਿਤੇ ਵੀ ਚਾਬੀ ਨਹੀਂ ਹੈਗੀ ਬਾਈ, ਸੋਹਣਾ ਟਰੈਕਟਰ ਆ ਪੂਰਾ।
ਤੇ ਇਹ ਬਾਈ ਇਹ ਇਹ ਕਿੰਨੇ ਦਾ? ਓਕੇ, ਫੁੱਲ ਗਾਰੰਟੀ ਵਾਲਾ ਯਾਰ ਟਰੈਕਟਰ ਹਨਾ ਸਿਰਫ।
ਹਾਂਜੀ ਹਾਂ, ਦੋ ਲੱਖ ਸੱਠ ਹਜ਼ਾਰ ਦਾ ਬਾਈ।
ਤੇ ਲਓ ਮਿੱਤਰੋ, ਦੋ ਲੱਖ ਸੱਠ ਦੇ ਵਿੱਚ ਟਰੈਕਟਰ ਚੱਕੋ ਯਾਰ, ਅੱਠ ਮਾਡਲ ਫਾਰਮ ਟਰੈਕ ਹਨਾ।
ਹਾਂਜੀ ਹਾਂ ਸਰ।
ਤੇ ਉਸਤਾਦ, ਇਹ ਤੋਂ ਇਲਾਵਾ ਵੀਰੇ ਹੋਰ ਕਿਹੜੇ ਕਿਹੜੇ ਨੇ?
ਹਾਂਜੀ, ਆਹ ਖੜੇ ਨੇ ਦੋ।
ਇਧਰਲੇ ਪਾਸੇ ਡੀ I ਸੱਠ ਖੜਾ।
ਇਹ ਸੋਨਾਲੀਕਾ ਸੱਤ ਮਾਡਲ ਆ ਜੀ, ਇਹ ਵੀ ਪੰਜਾਬ ਨੰਬਰ ਆ, ਫਸਟ ਪਾਰਟੀ ਦਾ, ਚੰਗਾ ਇੰਜਨ ਗੇਅਰ ਦਾ।
ਅੱਛਾ, ਇਹ ਸੱਤ ਮਾਡਲ ਹੈ। ਓਕੇ,
ਪਿਛਲੇ ਟਾਇਰ ਹੈਗੇ ਸੱਠ ਕੁ ਪੈਸੇ, ਮੁਰਲੇ ਹੈਗੇ ਆ ਸੱਤਰ ਕੁ ਪੈਸੇ।
ਹੂੰ, ਠੀਕ ਹੈ ਜੀ।
ਟਰੈਕਟਰ ਚੰਗਾ ਬਾਈ ਪੂਰਾ ਇੰਜਨ ਗੇਅਰ ਦਾ, ਡਬਲ ਡਿਸਟ੍ਰੀਬਿਊਟਰ ਲੱਗਿਆ ਪਿਆ ਹੈ।
ਓਕੇ, ਤੇ ਬਾਈ ਇਹਦੀ ਕੀ ਮੁੱਲ ਵਾੜੀ ਇਸ ਤੇ?
ਹਾਂਜੀ ਹਾਂਜੀ, ਇਹ ਵੀ ਆਪਾਂ ਦੇ ਦਾਂਗੇ ਬਾਈ ਦੋ ਲੱਖ ਸੱਠ ਕੁ ਹਜ਼ਾਰ ਦਾ ਹੀ, ਡਿਮਾਂਡ ਵੱਧ ਕਰਦੇ ਆ।
ਦੋ ਲੱਖ ਸੱਠ ਦਾ ਇਹ।
ਹਾਂਜੀ, ਸੋਹਣਾ ਟਰੈਕਟਰ।
ਠੀਕ ਹੈ। ਲਓ ਮਿੱਤਰੋ, ਦੋ ਲੱਖ ਸੱਠ ਹਜ਼ਾਰ ਦੇ ਵਿੱਚ ਸੱਤ ਮਾਡਲ ਹਨਾ, ਸੱਤ ਮਾਡਲ ਡੀ I ਸੱਠ ਸੋਨਾਲੀਕਾ ਹਨਾ, ਨੰਬਰ ਪੰਜਾਬ ਦਾ, ਪਹਿਲੀ ਪਾਰਟੀ ਦਾ ਨਾਮ ਹੈ।
ਹਾਂਜੀ, ਸੱਤ ਮਾਡਲ Sonalika, ਸੱਠ ਹਾਰਸ ਪਾਵਰ ਦਾ ਟਰੈਕਟਰ, ਪੰਜਾਬ ਨੰਬਰ। ਹਾਂਜੀ ਬਿਲਕੁਲ।
ਤੇ ਬਾਈ ਜਿਹੜਾ ਆ ਖੜਾ ਫਿਰ?
ਇਹ ਉੱਨੀ ਸੌ ਨੜਿਨਵੇਂ ਮਾਡਲ ਆ ਬਾਈ।
ਉੱਨੀ ਸੌ ਨੜਿਨਵੇਂ ਮਾਡਲ।
ਹਾਂ, ਚਾਰੇ ਟਾਇਰ ਨਵੇਂ ਆ ਇਹਦੇ ਗੁੱਡੀਅਰ ਦੇ, ਤੇ ਟਰੈਕਟਰ ਵੀ ਸੋਹਣਾ ਪੂਰਾ, ਚੰਗਾ ਟਰੈਕਟਰ ਆ।
ਓਕੇ, ਬਿਲਕੁਲ ਬਾਈ, ਇਹਦਾ ਸਾਰਾ ਕਲਰ ਓਰੀਜਨਲ ਹੀ ਹੈ ਨਾ?
ਹਾਂ, ਓਰੀਜਨਲ ਆ ਬਾਈ, ਆਪਾਂ ਨਹੀਂ ਜਣੀ ਕੋਈ ਛੇੜਿਆ ਹੋਇਆ ਕੁਛ, ਪਿੱਛੋਂ ਬੰਦੇ ਨੇ ਕੋਈ ਕੁਛ ਕਰਾਇਆ ਹੋਇਆ ਹੋਵੇ ਕਹਿ ਨਹੀਂ ਸਕਦੇ।
ਕੰਪਨੀ ਦਾ ਕਲਰ ਹੀ ਹੈ ਨਾ? ਹੂੰ, ਓਕੇ, ਟਰੈਕਟਰ ਪੂਰਾ ਚੰਗਾ।
ਉਹ ਟਰੈਕਟਰ ਚੰਗਾ ਪੂਰਾ, ਪੂਰਾ ਸੋਹਣਾ ਟਰੈਕਟਰ ਆ ਜੀ।
ਤੇ ਨੰਬਰ ਇਹਦਾ ਵੀ ਉਸਤਾਦ ਪੰਜਾਬ ਦੇ ਹੋ?
ਨੰਬਰ ਪੰਜਾਬ ਦਾ, ਜਾਣੀ ਸਾਨੂੰ ਲੱਗਦਾ ਉਹ ਤਾਂ ਬੰਦੇ ਮੰਨੇ ਨਹੀਂ ਵੀ ਸ਼ੋਅ ਪੇਂਟ ਆ ਇਹਦੀ।
ਹਾਂ, ਅੱਛਾ
ਹਾਂ, ਮਗਰਾਟ ਤਾਂ ਚਲੋ ਚੇਂਜ ਕਰੇ ਹੋਇਆ ਜੀ, ਸ਼ੋਅ ਦਾ ਸਾਨੂੰ ਸਾਡਾ ਸਾਡਾ ਐਕਸਪੀਰੀਅੰਸ ਤਾਂ ਕਹਿੰਦਾ ਵੀ ਪੇਂਟ ਆ, ਜਾਣੀ ਉਹ ਬੰਦੇ ਕਹਿੰਦੇ ਵੀ ਨਹੀਂ।
ਅੱਛਾ, ਮਗਰਾਟ ਹੋ ਗਿਆ। ਅੱਛਾ, ਪਰ ਕਾਰਨ ਇਹ ਵੀ ਹੈ ਨਾ, ਇਹ ਮਤਲਬ ਜੇ ਹਾਂ
ਹਾਂਜੀ ਹਾਂ, ਬਾਕੀ ਦੇਖੋ ਕਿਉਂਕਿ ਜੇ ਇੱਕ ਹੋਇਆ ਹੋਇਆ ਵੀ ਆ ਤਾਂ ਵੀ ਜਾਣੀ ਪੂਰਾ ਸੋਹਣਾ ਹੋਇਆ, ਪਤਾ ਨਹੀਂ ਲੱਗ ਰਿਹਾ, ਜੱਜਮੈਂਟ ਨਹੀਂ ਹੋ ਰਹੀ ਬਾਈ।
ਹਾਂ ਜੱਜ ਨਹੀਂ ਹੋ ਰਿਹਾ। ਸਹੀ ਗੱਲ ਹੈ। ਇੱਕ ਮਤਲਬ ਆਪਣੇ ਵੀ ਮਨ ਦੇ ਵਿੱਚ ਜਿਵੇਂ ਸ਼ੱਕ ਹੈ, ਸ਼ੱਕ ਹੈ, ਕਹਿ ਆਪਾਂ ਵੀ ਨਹੀਂ ਸਕਦੇ ਹਨਾ, ਕਿਉਂਕਿ ਉਦਾਂ ਦੀ ਕੋਈ ਜਿਵੇਂ ਲੱਛਣ ਕੋਈ ਛੱਡਿਆ ਨਹੀਂ ਨਾ ਹੋਇਆ ਹਨਾ ਅਗਲਾ।
ਹਾਂ, ਸ਼ੱਕ ਆ, ਹਾਂ ਸ਼ੱਕ ਆ ਜਾਣੀ, ਹਾਂ ਕਹਿ ਨਹੀਂ ਪੂਰਾ, ਜਦ ਬੰਦਾ ਮੰਨ ਨਹੀਂ ਰਿਹਾ ਫਿਰ ਕਹਿ ਵੀ ਨਹੀਂ ਸਕਦੇ ਨਾ ਬਾਈ, ਜਮਾ ਹੀ ਨਹੀਂ ਨਾ, ਪਤਾ ਨਹੀਂ ਲੱਗਦਾ ਕਿਤੋਂ ਵੀ।
ਹਾਂ,
ਚੰਗਾ ਟਰੈਕਟਰ ਆ ਬਾਈ ਪੂਰਾ, ਡਬਲ ਕਲੱਚ ਆ, ਚਾਰੇ ਟਾਇਰ ਗੁੱਡੀਅਰ ਦੇ ਨਵੇਂ ਆ, ਸੋਹਣਾ ਟਰੈਕਟਰ ਆ।
ਓਕੇ, ਹੂੰ,
ਦੋ ਲੱਖ ਚਾਲੀ ਹਜ਼ਾਰ ਡਿਮਾਂਡ ਆ ਇਹਦੀ।
ਮਹਿੰਦਰਾ ਪੰਜ ਸੌ ਪਚਾਸੀ ਤੇ ਦੋ ਲੱਖ ਚਾਲੀ ਹਜ਼ਾਰ ਡਿਮਾਂਡ ਹੈ, ਮਾਡਲ ਹੈਗਾ ਉੱਨੀ ਸੌ ਨੜਿਨਵੇਂ।
ਹਾਂਜੀ, ਚਾਲੀ ਹਜ਼ਾਰ ਡਿਮਾਂਡ। ਹਾਂਜੀ ਹਾਂ, ਉੱਨੀ ਸੌ ਨੜਿਨਵੇਂ।
ਠੀਕ ਹੈ। ਤੇ ਲਓ ਮਿੱਤਰੋ, ਕਰ ਲਿਓ ਸੰਪਰਕ, ਜਿਹੜਾ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ ਨਾ, ਬਾਈ ਨਾਲ ਡਾਇਰੈਕਟ ਹੀ ਪਸੰਦ ਕਰ ਲਿਓ ਸੱਜਣੋ।
ਹਾਂਜੀ ਬਿਲਕੁਲ।
ਹੋਰਾਂ ਜਿਵੇਂ ਕਹਿ ਦਈਏ ਵਪਾਰੀ ਭਰਾਵਾਂ ਦੇ ਨਾਲੋਂ ਨਾ ਤੁਹਾਡਾ ਇੱਥੇ ਆ ਕੇ ਬੜਾ ਵੱਡਾ ਫਾਇਦਾ ਹੋਣਾ। ਨੰਬਰ ਇੱਕ ਤੇ ਜੋ ਦੁਬਾਰੇ ਤੁਹਾਨੂੰ ਫੇਰ ਦੱਸ ਦਿੰਦਾ।
ਪਹਿਲਾਂ ਵੀ ਤੁਹਾਡੀ ਵੀਡੀਓ ਦੇਖ ਕੇ ਬਹੁਤ ਬੰਦੇ ਆ ਬਾਈ ਤੇਲ ਪਵਾ ਕੇ ਲੈ ਗਿਆ ਫਿਰ ਹਜ਼ਾਰ ਦਾ, ਕਹਿੰਦਾ ਕਿਹਾ ਕਿਉਂ ਆ ਤੁਸੀਂ, ਅਸੀਂ ਤਾਂ ਕਿਹਾ ਸੀ ਦੂਰ ਵਾਲਿਆਂ ਨੂੰ ਕਿਹਾ ਬਾਈ, ਜਿਹੜੇ ਸਾਡੇ ਨੇੜੇ ਵਾਲੇ ਆ ਉਹ ਵੀ ਅੜ ਜਾਂਦੇ ਆ, ਕਹਿੰਦੇ ਨਹੀਂ ਭੱਟੀ ਨੂੰ ਫੋਨ ਲਾਉਂਦੇ ਆ ਬਾਈ, ਕਹਿੰਦਾ ਭਰਾਵਾ ਪਵਾ ਲਓ ਫਿਰ ਹੋਰ ਕੀ।
ਹਾਂ, ਅੱਛਾ ਜੀ, ਅੱਛਾ, ਹਾਂ, ਅੱਛਾ ਅੱਛਾ, ਬਿਲਕੁਲ ਬਿਲਕੁਲ। ਚਲੋ ਭਰੋਸੇ ਨਾਲ ਸੱਜਣ ਆਉਂਦੇ ਆ ਬਈ ਹਨਾ, ਪਤਾ ਨਹੀਂ ਉਹ ਭਰਾਵਾਂ ਨੇ ਕਿੰਨੇ ਕੁ ਟਰੈਕਟਰ ਆਪਣੇ ਤੋਂ ਲੈ ਕੇ ਜਾਣੇ ਹੁੰਦੇ ਆ।
ਬਿਲਕੁਲ ਬਿਲਕੁਲ ਬਾਈ ਬਿਲਕੁਲ, ਸਾਨੂੰ ਵੀ ਆਉਂਦਾ ਤੁਹਾਨੂੰ ਲਾਂਭਾ ਨਾ ਨਾ ਆ ਜੇ ਫਿਰ ਉਰੇ ਹੁਣ ਕਹਿ ਦਈਏ ਕੱਲ ਨੂੰ ਪਵਾਈਏ ਨਾ, ਫਿਰ ਮਾੜੀ ਗੱਲ ਬਾਈ ਉਹ ਵੀ।
ਹਾਂ ਬਿਲਕੁਲ ਜੀ, ਇਹ ਵੀ ਗੱਲ ਹੈਗੀ ਆ।
ਹਾਂਜੀ ਹਾਂਜੀ
ਤੇ ਸੱਜਣੋ ਬਾਕੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇਹ ਭਰਾ ਜਿਵੇਂ ਟਰੈਕਟਰ ਲਿਆਉਂਦੇ ਆ ਉਦਾਂ ਹੀ ਵੇਚ ਦਿੰਦੇ ਆ, ਕੋਈ ਤਿਆਰ ਨਹੀਂ ਕਰਾਉਂਦੇ ਤੇ ਥੋੜੇ ਜਿਹੇ ਮੁਨਾਫੇ ਨਾਲ ਹੀ ਟਰੈਕਟਰ ਦੇ ਦਿੰਦੇ ਯਾਰ। ਤੁਹਾਡੇ ਵਾਸਤੇ ਸਪੈਸ਼ਲ ਜਿਵੇਂ ਕਹਿ ਦਈਏ ਵੀਡੀਓ ਬਣਾਉਣ ਆਇਆ ਸੀ, ਮੈਂ ਕਿਹਾ ਯਾਰ ਜਿਹੜੇ ਸਸਤੇ ਟਰੈਕਟਰ ਵੇਚਦੇ ਆ ਨਾ, ਫਿਰ ਉਹ ਭਰਾ ਕਿਉਂ ਨਾ ਤੁਹਾਡੇ ਸਨਮੁਖ ਕੀਤੇ ਜਾਣ। ਤਾਂ ਕਰ ਲਿਓ ਸੰਪਰਕ ਸੱਜਣੋ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਿੰਡ ਦਿੱਤੂਪੁਰ ਜੱਟਾਂ ਤੇ ਭਾਦਸੋਂ ਤੋਂ ਪਟਿਆਲਾ ਰੋਡ ਤੇ।
ਬਿਲਕੁਲ। ਐਡਰੈਸ ਹਾਂਜੀ ਦਿੱਤੂਪੁਰ ਜੱਟਾਂ, ਭਾਦਸੋਂ ਤੋਂ ਪਟਿਆਲਾ ਰੋਡ ਤੇ ਆ।
ਹਾਂ
ਪਟਿਆਲਾ ਆਪਾਂ ਨੂੰ ਹੈਗਾ ਸਿਰਫ ਪੱਚੀ ਕਿਲੋਮੀਟਰ, ਨਾਭਾ ਵੀਹ ਕਾ, ਸਰਹੰਦ ਵੀ ਵੀਹ ਕਾ ਤੇ ਖੰਨਾ ਵੀ ਪੱਚੀ ਕਾ, ਵਿਚਕਾਰ ਸੈਂਟਰ 'ਚ ਬੈਠੇ ਆਪਾਂ।
ਹਾਂਜੀ, ਓਕੇ, ਠੀਕ ਹੈ, ਜਾਣੀ ਕਿ ਸੈਂਟਰ ਜੇ ਚ ਬੈਠੇ ਹੋ।
ਹਾਂਜੀ ਵੀਰ ਜੀ, ਠੀਕ ਆ ਬਾਈ, ਚਲੋ ਓਕੇ, thank you.
ਓਕੇ, ਕਰ ਲਿਓ ਸੰਪਰਕ ਸੱਜਣੋ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਬੜੀ ਮਿਹਰਬਾਨੀ, ਧੰਨਵਾਦ।